ਈ ਨਾਮ ਦੇ ਕਿਤੇ ਰਹੇ ਪ੍ਰਗਟਾਣ ਤੇ ਜਿਹੜੀ ਘਟਨਾ ਵਾਪਰੀ ਜਿਹੜੀ ਵੀਡੀਓ ਲੁਕੀ ਗਈ ਇਸ ਚੀਜ਼ ਨੂੰ ਕਿਦਾ ਦੇਖ ਰਹੇ ਹੋ ਬਹੁਤ ਮਾੜਾ ਆ ਬਹੁਤ ਮਾਦੂਗੀ ਮਾੜਾ ਆ ਸਾਰੇ ਪ੍ਰਵਾਸ ਤੇ ਮਾੜਾ ਕੀਤਾ ਵਾ ਨਹੀਂ ਕਰਨਾ ਚਾਹੀਦਾ ਕਾਰਨ ਕੀ ਲੱਗਦਾ ਨਿਲ ਦਿਮਾਗੀ ਉਹਦੇ ਨੇਲ ਨੂੰ ਬਗੈਰ ਮੈਂ ਕੀ ਕਰਦੇ ਹਾਂ ਕਿੰਨੀ ਉਪਰ ਸਿਧ 23 ਦੇ ਤਿਹਾਰ ਹੈ ਨਹੀਂ ਉਹਦਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ ਹੈ ਜਿਹੜਾ ਆਪਣੇ ਆਪ ਜੋ ਗਿਆ ਨਹੀਂ ਇਤੋਂ ਲਗਾ ਦਵਾਈ ਕਿਨੇ ਚਿਤ ਚਲਦੀ ਮੀਂਹ ਦਵਾਈ ਇਹਦੇ 2014 ਤੋਂ ਪ੍ਰਕੜੀ ਪਿਆ ਘਰ ਦੇ ਵਿੱਚ ਕਿਦਾਂ ਦੇ ਹਾਲਾਤ ਸੀ ਆ ਤਾਂ ਕੱਲੀ ਕੱਲੀ ਤੇ ਮਾੜੀ ਮਾੜੀ ਦੋਸਤ ਸਾਥ ਰੰਦਾ ਸੀ ਤੇ ਇਸ ਤਰ੍ਹਾਂ ਜੇ ਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਹਨਾ ਤੇ ਫੇ ਲੜਾਈ ਝਗੜਾ ਹੁੰਦਾ ਹੈ ਪਾਣੀ ਪੋਣੀ ਡੋਲੀ ਜਾਣਾ ਹੈ ਫਿਰ ਹੱਥ ਤੋਂ ਹੀ ਜਾਣੇ ਸਾਰੀ ਸਾਰੀ ਫਲਾਸੇ ਤੇ ਬੱਕ ਤੇ ਰਹਿਣਾ ਉਹਨਾਂ ਦੇ ਸਾਹਮਣੋਂ ਪਰ ਨਹੀਂ ਵੰਦਣਾ ਆਪ ਹੀ ਕੱਲੇ ਨਾ ਬੜਾ ਆਈ ਕਿ ਮੈਂ ਨੂੰ ਕਹਿਣ ਪਰਵਾਰ ਨੂੰ ਕਹਿ ਵੀ ਨਾ ਸੇੜੋ ਜਿੱਤਰਾ ਕਰੀ ਜਾ ਇਹ ਜਿਹੜਾ ਫਿਰ ਉਹਨੂੰ ਕਹਿੰਦਾ ਇਹ ਤੇ ਫਿਰ ਉਹ ਨੂੰ ਮਾਨ ਦੇਣਾ ਤੇ ਮੇਰੇ ਵਾਧਾ ਰੋਗ ਨਹੀਂ ਵੀ ਮੈਂ ਉਹਨੂੰ ਕੱਲਾ ਫੜ ਕੇ ਤੇ ਹਰ ਤਾਲਾ ਚ ਲੀਂ ਤਾ ਨਾ ਮੇਰੇ ਨਾਲ ਜਾਂਦਾ ਹੀ ਹਾਂਜੀ ਬਾਕੀ ਸਾਰਾ ਪਰੇਸ਼ਾਨ ਤੇ ਮੈਂ ਉਹਨੂੰ ਇਹੋ ਦੋਈਆਂ ਲਿਆ ਲੂ ਕੇ ਕਿਸ ਤਰੀਕੇ ਨਾਲ ਉਹਨੂੰ YouTube ਤੋਂ ਬਹਾਰ ਆ ਜਿੰਦਾ ਬਿੰਨ ਉਹੋ ਜਿਹੇ ਬੰਦਿਆਂ ਨੂੰ ਆ ਦਵਾਈ ਤੇ ਉਹ ਆ ਦਵਾਈ ਦੇ ਤੇ ਉਹਨਾਂ ਕਰਜ ਪੈਗ ਹੁਣ ਉਹ ਮੈਂ ਬੈਠ ਕੇ ਦਵਾਈ ਲੈਂਦੀ ਤੇ ਉਹ ਮਿੱਠੀ ਆ ਤੇ ਕੋੜੀ ਦਵਾਈ ਜੀਨ ਪਤਾ ਲੱਗਦਾ ਸਭ ਜੀ ਡੋਲ ਦਿੰਦਾ ਤੇ ਰੋਕੀਆਂ ਛੱਡ ਦਿੰਦਾ ਸਿੱਕਰੀ ਬੈਕਗ੍ਰਾਉਂਡ ਕੀ ਹੈਗੀ ਆ ਤੁਸੀਂ ਪੂਰਾ ਪਰਿਵਾਰ ਕਿਹਨੇ ਦੱਸਿਆ

ਮੈਨੂੰ ਕੋਈ ਅਜੇ ਸ਼ਹਿਰੇ ਮੈਨੂੰ ਇੱਕ ਆਹੀ ਮੁਲਾਜ਼ਮ ਅਫਸਰ ਇਹ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ ਬਾਕੀ ਆਧਾਰ ਕਾਰਡ ਲੈ ਗਿਆ ਸੀ ਇਹਦਾ ਉਹ ਕੋਈ ਆਪਣੀ ਕਾਰਵਾਈ ਕਰ ਦਿੱਤੀ ਉਹ ਬੜਕੇ ਚੋਬੀ ਅੱਧ ਵੀ ਕਿਸੇ ਨੂੰ ਲੱਗਾ ਕਿ ਕਿਸਨੇ ਸ਼ਾਰੇ ਦਿੱਤੇ ਦਾ ਕੀ ਦੀ ਜੇ ਮਨਸਿਕਾ ਦੇ ਦਿਮਾਗੀ ਦਿਮਾਗੀ ਤੋਂ ਤੇ ਸਾਰੇ ਸ਼ੂਏ ਆ ਗਏਗਾ ਬੰਦਾ ਇਹ ਦਿਮਾਗੀ ਤੋਂ ਤੇ ਹਨੇਲਾ ਜਾਂਚ ਹੋਣੀ ਚਾਹੀਦੀ ਹਾਂਜੀ ਜਾਂਚ ਹੋਣੀ ਚਾਹੀਦੀ ਵੈਸੇ ਜੋ ਕੀਤਾ ਨੇ ਆਪਾਂ ਕੀਤਾ ਜੋ ਕੀਤਾ ਹੋਗਾ ਇਹ ਆਪਣੇ ਜੋ ਦਿਮਾਗ ਜਿਹੜੇ ਦਿਮਾਗ ਜਾਂਦਾ ਨਾ ਉਹ ਹੀ ਕਰਦਾ ਕੋਈ ਜੀ ਜਾਂਦੀ ਹੈ ਨਾ ਤੇ ਉਹੋ ਕਰਨੀ ਹੈ ਕੀ ਲੱਗਦੇ ਤੁਸੀਂ ਇਸ ਘਟਨਾ ਦੇਖ ਕੇ ਪੂਰੀ ਘਟਨਾ ਬਹੁਤ ਮੰਦਪਣੀ ਗੱਲ ਨਾ ਪਾਪ ਹੈ ਘਟਨਾ ਨਹੀਂ ਪਾਪ ਹੈ ਬਾਕੀ ਇਹ ਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ ਫਿਰ ਵੀ ਅਸੀਂ ਬੇਨਤੀ ਕਰਦੇ ਆ ਕਿ ਉਹਦਾ ਮੈਡੀਕਲ ਚੈੱਕ ਜਦੋਂ ਪਤਾ ਹੋ ਜਾਵੇ ਉਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ ਉਹਦਾ ਜੋ ਵੀ ਹੈ ਜਿਉ ਉਹਨਾਂ ਨੂੰ ਲੱਗਦਾ ਕਿ ਸਟੇਬਲ ਹੈ ਨੇ ਜਾਣ ਕੇ ਕੀਤਾ ਉਹ ਸਜਾਦਾਰ ਹੈ ਤੇ ਜੇ ਉਹ ਉਹਦੇ ਮੈਡੀਕਲ ਚ ਪਹਿਲਾਂ ਉਹਨੂੰ ਚੈੱਕ ਕਰ ਲੈਣ ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦੇਾਂਗੇ ਪਰ ਇਹ ਹੈ ਕਿ ਜੇ ਕਹੀਏ ਕਿ ਜਾਣ ਕੇ ਕੀਤਾ ਉਹਨੇ ਜਾਣ ਕੇ ਕੀਤਾ ਉਹ ਮੈਡੀਕਲ ਡਿਸਰਵ ਹੈ 12-13 ਸਾਲ ਜਿਹੜੇ ਦੌਰ ਚੱਲਦਾ ਪਿਆ 80 ਦੇ ਹਰਮੰਦ ਸਾਹਿਬ ਦੇ ਨਾਲ ਕੇ ਬੈਠੀ ਸੀ ਇਹਦਾ ਕਿ ਦੋ ਪੰਜਾ ਸਿਕ ਪਹਲਾ ਬਹੁਤ ਜਿਆਦਾ ਯੋਗੀ ਜਦੋਂ ਅਸੀਂ ਕਿਹਦੇ ਕਿਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਨੇ ਹਨਾ ਤਾਂ ਸਾਨੂੰ ਬੜਾ ਦੁੱਖ ਹੁੰਦਾ ਹੀ ਨਹੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਤਾ ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਤਾ ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ ਗਲੀ ਮੱਲੇਦਾਰ ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ ਸਾਰੇ ਜਾਣਦੇ ਇਹ ਨਹੀਂ ਕਿ ਅਸੀਂ ਕਹਿੰਨੇ ਆ ਜਾ ਕੇ ਤੁਸੀਂ ਮੱਲੇ 'ਚ ਕਿਸੇ ਨੂੰ ਕਹ ਸਕਦੇ ਹੋ ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਨ ਪਛਾਣ ਵਾਲੇ ਉਹਨਾਂ ਨੂੰ ਪੁੱਛ ਸਕਦੇ ਸਾਨੂੰ ਪੁੱਛਣ ਦੀ ਲੋੜ ਹੀ ਨਹੀਂ ਤੁਸੀਂ ਮੱਲੇ ਜੀ ਕਿਸੇ ਦੇ ਘਰ ਚਲ ਜਿਓ ਜਾਨ ਚੋਣੀ ਗਈ ਦੀ ਜਾਨ ਚੋਣੀ ਨਹੀਂ ਗਈ ਉਹਦੀ ਮੈਡੀਕਲ ਦੀ ਜਾਂਚ ਹੋਣੀ ਗਈ ਦੀ ਸਾਨੂੰ ਪਰਵਾਹ ਨੂੰ ਪੁੱਛਣ ਦੀ ਨਹੀਂ ਲੋੜ ਮੱਲੇ ਜੀ ਆ ਜਿਓ ਜਿਹਨੂੰ ਮਰਦੀ ਵਸ਼ੇ ਲੋਕੇ ਰਿਸ਼ਤੇਦਾਰ ਨੂੰ ਪੁੱਛ ਲੋ ਜਾਂ ਇਹਨੂੰ ਮੱਦੀ ਪੁੱਛ ਲੋ ਇਹਨੂੰ ਪਰਵਾਹ ਤੋਂ ਕੁਰਸੇ ਕਾ ਹਾਂ ਜੀ ਕੁਰਸੇ ਕਾ ਦੋ ਬੱਚੇ ਕੀਰਤਨ ਕਰਦੇ ਰਹੇ ਹੁਣ ਵੀ ਘਰ ਵੀ ਹੁਣ ਚਲੋ ਕੰਮ ਤੇ ਲੱਗ ਗਏ ਆ ਕਿ ਨਹੀਂ ਇਹੋ ਜਿਹੇ ਹਾਲਾਤ ਐ ਇਹੋ ਜੀ ਮੰਗਾਈ ਐ ਨਹੀਂ ਚੱਲਦਾ ਸਰਕਲ ਕਈ ਵਰੀ ਤੇ ਉਹ ਇਹਦੇ ਨਾਲ ਇਹ ਵੀ ਕੀਰਤਨ ਕਰਦਾ ਸਿੱਖਦਾ ਹੁੰਦਾ ਸੀ ਕਹਿੰਦਾ ਨਹੀਂ ਮੈਂ ਵੀ ਨਾਲ ਜਾਇਆ ਕਰੂੰ ਆਪਾਂ ਤਿੰਨਾ ਨਹੀਂ ਬਣਾ ਨਹੀਂ ਕਿਉਂਰੀ ਪਰ ਹੌਲੀ ਹੌਲੀ ਪਤਾ ਨਹੀਂ ਕੀ ਮਾੜਾ ਟਾਈਮ ਆਇਆ ਇਹਦਾ ਜਿਆਦਾ ਮੈਂਟਲੀ ਹੋ ਗਿਆ ਬੋਧ ਲਾਇ ਕਰਾਇਆ ਘਰ ਵਿੱਚ ਵੀ ਬੜੀ ਕਈ ਵਰੀ ਆਪਣੇ ਪਿਓ ਦੇ ਵੀ ਅੱਤੀ ਪਿਆ ਉਹਦੇ ਸਿਰ 'ਤੇ ਵੀ ਕਈ ਵਰੀ ਇਹਨੇ ਕੋਈ ਨਾ ਕੋਈ ਚੀਜ਼ ਜੜੀ ਆਉਂਦੀ ਮਾਰ ਦਿੰਦਾ ਸੀ ਭੱਜ ਜਾਂਦੇ ਹਾਂ ਅਸੀਂ ਪਿੱਛੇ ਜੇ ਬੋਧ ਬਿਮਾਰ ਹੋ ਗਿਆ ਸੀ ਇਹਦਾ ਗੁਰਨਾਨਕ ਹਸਪੀਟਲ ਲੈ ਆਈ ਉਹ ਚੱਲਿਆ 2 ਗ੍ਰਾਮ ਕਿ 3 ਗ੍ਰਾਮ ਖੂਨ ਰਹਿ ਗਿਆ ਇਹ ਸਾਰਾ ਖਾਣਾ ਪੀਣਾ ਵੀ ਛੱਡ ਗਿਆ ਇਹ ਇਹਨੇ ਦਿੱਤਾ ਤਾਂ ਕਹਿਤਾ ਸੀ ਭਰਾ ਮਰੇਨੇ ਕਿ ਜੇ ਨਹੀਂ ਇਹਨੇ ਠੀਕ ਹੋਣਾ ਤੇ ਫਿਰ ਪਰਮਾਤਮਾ ਭਲੀ ਕਰੇ ਪਰ ਫੇਰ ਵੀ ਰਾਜ ਹੁਣ ਇਹ ਨਹੀਂ ਪਤਾ ਇਹਨੂੰ ਤਾਂ ਘਰੋਂ ਕੱਢ ਹੀ ਜਾਂਦੇ ਸੀ ਕਿ ਮੁਰਕੇ ਲੱਭ ਕੇ ਲੋੜਾ ਪੈਂਦਾ ਸੀ ਤੇ ਵੀ ਦੋ ਦੋ ਦਿਨ ਘਰ ਨਹੀਂ ਮੁੜਦਾ ਹ ਇਹਦਾ ਬੜਾ ਧਿਆਨ ਰੱਖ ਦੇਈ ਕਹਿੰਦੇ ਰੋਟੀ ਪਾਣੀ ਖਾ ਲਿਆ ਵਾ ਤੇ ਆਪਣੇ ਲੋਕ ਕਹਿੰਦੇ ਕਿ ਬਾਥੂ ਆਪਣੇ ਬਾਥੂ ਮਾਇਆ ਕੀ ਹੈ ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ 8:30 8:30 9 ਵਜੇ ਦੇ ਲੱਗੇ ਨਿਕਲ ਗਿਆ ਕਰੋ ਜਾਨ ਚੋਣੀ ਗਈ ਜਾਨ ਚੋਣੀ ਗਈ